केंद्र सरकार शर्म करो शर्म करो शर्म करो शर्म करो और डूब मरो मरो धूम करो केंद्र सरकार शर्म करो शर्म करो ये अपमान नहीं सहेगा नहीं सहेगा महात्मा गांधी तेरा ये अपमान असि बेनती करना चाहे है कि आओ मिलके ਇਹ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰੀਏ ਹਾਏ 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 ਕੇਂਦਰ ਸਰਕਾਰ ਹਾਏ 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 ਕਾਂਗਰਸ ਪਾਰਟੀ ਨੇ ਇਹ ਪ੍ਰੋਟੈਸਟ ਰੱਖਿਆ ਹੈ ਪੂਰੇ ਦੇਸ਼ ਦੇ ਵਿੱਚ ਅਸੀਂ ਛੜਕ ਤੋਂ ਸੰਸਦ ਤੱਕ ਇਹ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਕੇਂਦਰ ਦੀ ਸਰਕਾਰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ અપਮਾਨ ਕਰ ਰਹੀ ਹੈ ਔਰ ਉਸ અપਮਾਨ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੱਲ ਨੂੰ ਤੁਸੀਂ ਕਹੋਗੇ ਕਿ ਮਹਾਤਮਾ ਗਾਂਧੀ ਦੇ ਨਾਂ ਦੇ ਉੱਪਰ ਤੁਸੀਂ ਗੋੜਸੇ ਦਾ ਨਾਂ ਰੱਖਣਾ ਚਾਹੁੰਦੇ ਹੋ ਇਸ ਸਕੀਮ ਦਾ ਨਾਂ ਕੱਲ ਨੂੰ ਕਹੋਗੇ ਨੋਟਾਂ ਦੇ ਉੱਪਰ ਬਈ ਇਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਫੋਟੋ ਹਟਾ ਕੇ ਉੱਥੇ ਕੀ ਨਰਿੰਦਰ ਮੋਦੀ ਦੀ ਫੋਟੋ ਲਾਣਾ ਚਾਹੁੰਦੇ ਹੋ ਲੇਕਿਨ ਦੇਸ਼ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ ਤੋ ਕਿ ਇਹ ਸਕੀਮ ਨੂੰ ਫੇਲ ਕਰਨਾ ਚਾਹੁੰਦੇ ਹਨ ਜਿਸ ਤਰੀਕੇ ਦੇ ਨਾਲ ਬਈ ਸਕਾਲਰਸ਼ਿਪ ਦੀ ਸਕੀਮ ਸੀ ਗਰੀਬਾਂ ਦੇ ਬੱਚਿਆਂ ਨੂੰ ਸਕੋਲਰਸ਼ਿਪ ਮਿਲਦੀ ਸੀ ਤੇ 90% ਕੇਂਦਰ ਸਰਕਾਰ ਪੈਸਾ ਪਾਉਂਦੀ ਸੀ 10% ਸਟੇਟ ਦਾ ਛੇਰ ਸੀ ਇਹਨਾਂ ਨੇ ਆਉਂਦਿਆ ਹੀ ਬੀਜੇਪੀ ਦੀ ਸਰਕਾਰ ਨੇ ਉਹ ਸਕੀਮ ਨੂੰ ਫੇਲ ਕਰਨ ਵਾਸਤੇ ਇਹ ਕਿਹਾ ਕਿ 40% ਪੈਸਾ ਵੀ ਸਟੇਟਾਂ ਦੇਣ ਸਟੇਟਾਂ ਪੈਸਾ ਨਹੀਂ ਦੇ ਰਹੇ ਗਰੀਬਾਂ ਦੇ ਬੱਚੇ ਕਰੋੜਾਂ ਬੱਚੇ ਅੱਜ ਕਾਲਜਾਂ ਚੋ ਸਕੂਲਾਂ ਚੋ ਡ੍ਰੋਪ ਆਊਟ ਹੋ ਗਏ ਇਹ ਸਕੀਮ ਅੰਡਰ ਪਰਸੈਂਟ ਸਕੀਮ ਕੇਂਦਰ ਸਰਕਾਰ ਪੈਸਾ ਦਿੰਦੀ ਹੈ ਔਰ ਇਸ ਸਕੀਮ ਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਕੇਂਦਰ ਨੇ ਕਹਿਤਾ ਕਿ 40% ਸ਼ੇਅਰ ਸਟੇਟ ਗਵਰਨਮੈਂਟ ਪਾਏ ਨਾ ਸਟੇਟ ਨੇ ਸ਼ੇਅਰ ਪਾਉਣਾ ਤੇ ਨਾ ਸਕੀਮ ਨੇ ਚੱਲਣਾ ਇੱਕ ਮਹਾਤਮਾ ਗਾਂਧੀ ਵਿਰੋਧੀ ਹੈ ਮਜ਼ਦੂਰ ਵਿਰੋਧੀ ਹੈ ਅਸੀਂ ਮਜ਼ਦੂਰਾਂ ਦੇ ਹਕਕਾਂ ਦੇ ਵਿੱਚ ਕਾਂਗਰਸ ਪਾਰਟੀ ਖੜੀ ਹੈ ਔਰ ਅਸੀਂ ਇਹ ਪ੍ਰੋਟੈਸਟ ਕਰਦੇ ਰਾਂਗੇ ਔਰ ਇਹਨਾਂ ਦੇ ਖਿਲਾਫ ਇਹ ਤੇ ਸਿਆਪਾ ਜਿਹੜਾ ਆ ਉਹ ਪੂਰੇ ਦੇਸ਼ ਚ ਹੋਏਗਾ। ਇਹ ਕੰਮ ਕਰਦਾ ਰਹਣਾ। ਲੰਗ ਲੰਗ ਮੋਟੇ ਕੀ ਪਿੱਛੇ ਲੱਗਦਾ ਹੈ। ਭਈ ਮੈਂ ਤਨੂ ਕੀ ਕਿਹਾ ਬਈ ਉਹ ਸਾਰੇ ਦੇ ਸਾਰੇ ਸਕੀਮਾਂ ਨੂੰ ਉਹ ਹਟਾਣਾ ਚਾਹੁੰਦੇ ਆ ਦੇਸ਼ ਦੇ ਜਿਹੜੇ ਸ਼ਹੀਦ ਆ ਸਾਡੇ ਉਹਨਾਂ ਦੇ ਨਾਵਾਂ ਨੂੰ ਦੇਸ਼ ਦੇ ਜਿਨ੍ਹਾਂ ਨੇ ਆਜ਼ਾਦ ਕਰਾਇਆ ਦੇਸ਼ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਆ ਉਹ ਸੋਚਦੇ ਆ ਕਿ ਨਰਿੰਦਰ ਮੋਦੀ ਦੀ ਜਦੋਂ ਸਰਕਾਰ ਆਈ ਹੈ ਨਾ ਸ਼ਾਇਦ ਦੇਸ਼ ਉਦੋਂ ਹੀ ਜਨਮ ਹੋਇਆ ਹੈ ਪਹਿਲੇ ਦੇਸ਼ ਗੁਲਾਮ ਹੀ ਸੀ ਬਈ ਮੈਂ ਪੁੱਛਣਾ ਚਾਹੁੰਦਾ ਵੀ ਇਹ ਨਰਿੰਦਰ ਮੋਦੀ ਦੀ ਸਰਕਾਰ ਨੂੰ ਬਈ ਤੁਹਾਡਾ डीएनएच देशली की है ਤੁਹਾਡੀ ਦਿਨ ਦੇਦ ਦੇ ਵਿੱਚ ਨਫਰਤ ਪੈਦਾ ਕਰਨੀ ਭਾਈਚਾਰਕ ਸਾਂਝ ਤੋੜਨੀ ਜਾਤਾਂ ਪਾਤਾਂ ਚ ਲੋਕਾਂ ਨੂੰ ਵੰਡਣਾ ਤੇ ਇਹ ਦੰਗੇ ਕਰਵਾਣੇ ਫਿਰਕੂ ਦੰਗੇ ਕਰਾਣੇ ਤੇ ਦੇਸ਼ ਨੂੰ ਵੰਡਣ ਦਾ ਕੰਮ ਕਰਨਾ ਇਹਨਾਂ ਦੀ ਨੀਅਤ ਜਿਹੜੀ ਪਿੱਛੇ ਹੈ ਇਹ ਦੇਸ਼ ਨੂੰ ਵੰਡਣ ਦੀ ਨੀਤ ਹੈ